ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਬਿਲਕੁਲ ਵਾਢੀ ਦੇ ਸ਼ੁਰੂਆਤ ਹੋਣ ਦੇ ਕੰਢੇ ਤੇ ਆਈ ਹੋਈ ਹੈ। ਦੋ ਚਾਰ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਾਢੀ ਸ਼ੁਰੂ ਹੋਵੇਗੀ ਵਿਸਾਖੀ ਦੇ ਲਾਗੇ। ਪਰ ਜਿਹੜੇ ਖੇਤਾਂ ਦੇ ਵਿੱਚ ਤੁਹਾਨੂੰ ਸੁੰਡੀ ਦਿਖਾਈ ਦੇ ਰਹੀ ਹੈ, ਤਾਂ ਜੇਕਰ ਤੁਹਾਡੀ ਕਣਕ ਦੇ ਵਿੱਚ ਦਾਣੇ ਦਾ ਰੰਗ ਬਰਾਊਨ ਹੋ ਗਿਆ, ਸੁਨਹਿਰੀ ਦਾਣਾ ਹੋਣ ਲੱਗ ਗਿਆ, ਦਾਣੇ ਦੇ ਵਿੱਚ ਖੋਏ ਦੇ ਦਾਣੇ ਵਰਗੀ ਕਰੀਮ ਨਿਕਲਣੋਂ ਹਟ ਗਈ, ਦਾਣਾ ਪੂਰਾ ਮੁਕੰਮਲ ਮੈਦਾ ਬਣਨ ਲੱਗ ਗਿਆ ਉਹਦੇ ਵਿੱਚ, ਕਿਸੇ ਵੀ ਤਰੀਕੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਕਿੰਨੀ ਵੀ ਤੁਹਾਡੇ ਖੇਤ 'ਚ ਸੁੰਡੀ ਹੈ, ਰੜੇ ਹੋਏ ਨਾੜ ਤੇ, ਬੱਲੀ ਤੇ, ਦਾਣੇ ਤੇ ਕਿਸ ਤਰੀਕੇ ਦੇ ਨਾਲ ਉਹ ਸੈੱਲ ਸੈਪ ਦੇ ਨਾਲ ਦਵਾਈ ਵਿੱਚ ਜਾਵੇਗੀ, ਮਰੇਗੀ। ਮੈਨੂੰ ਲੱਗਦਾ ਵੀ ਇੱਕ ਸਿਸਟਮਿਕ ਦਵਾਈ ਵੀ ਹਫ਼ਤੇ ਤੋਂ ਪਹਿਲਾਂ ਕੰਮ ਨਹੀਂ ਕਰੇਗੀ ਤੇ ਹਫ਼ਤੇ ਤੋਂ ਪਹਿਲਾਂ ਕਣਕ ਦੇ ਵਿੱਚ ਮੋਇਸਚਰ ਦੀ ਮਾਤਰਾ ਬਹੁਤ ਘੱਟ ਜਾਣੀ ਆ। ਕਿਸ ਤਰੀਕੇ ਨਾਲ ਤੁਸੀਂ ਸਪਰੇਅ ਦੇ ਨਾਲ ਕੋਈ ਰਿਜ਼ਲਟ ਦੀ ਜਿਹੜੀ ਆ ਆਸ਼ਾ ਰੱਖੀ ਬੈਠੇ ਹੈਗੇ ਹੋ? ਜੇਕਰ ਤੁਹਾਡੇ ਖੇਤਾਂ ਦੇ ਵਿੱਚ ਬਰਸੀਮ ਹੈਗੀ ਆ, ਕੋਈ ਹੋਰ ਫਸਲ ਲੱਗੀ ਹੋਈ ਹੈ ਜਿਹਦੇ ਉੱਤੇ ਹਰਾਪਣ ਹੈਗਾ, ਤਾਂ ਹੁਣ ਖੇਤ ਖਾਲੀ ਹੋਣਗੇ, ਉਹਦੇ ਉੱਤੇ ਕਿਸੇ ਬੱਗ ਦਾ, ਕਿਸੇ ਸੁੰਡੀ ਦਾ ਜਾਂ ਮੱਕੀਆਂ ਤੁਹਾਡੇ ਖੇਤ ਵਿੱਚ ਹਰੇ ਚਾਰੇ ਵਾਲੀਆਂ ਲੱਗੀਆਂ ਹੋਈਆਂ, ਤਾਂ fall army worm ਦਾ ਅਟੈਕ ਹੁੰਦਾ ਹੈਗਾ। ਤਾਂ ਪਸ਼ੂਆਂ ਦੇ ਹਰੇ ਚਾਰੇ ਤੇ ਕਿਸੇ ਵੀ ਰੈੱਡ ਲੈਵਲ ਜਾਂ ਯੈਲੋ ਲੈਵਲ ਦੀ ਤੁਸੀਂ ਸਪਰੇਅ ਨਾ ਕਰੋ, ਬਿਲਕੁਲ ਵੀ ਨਾ ਕਰੋ। ਕੋਈ ਕਲੋਰੋ ਮੋਨੋ ਐਸੀਫੇਟ ਇਹ ਨਹੀਂ ਵਰਤਣੇ ਹੈਗੇ, ਡੀ ਡੀ ਪੀ ਇਹ ਨਹੀਂ ਵਰਤਣੇ ਹੈਗੇ। ਸਿਰਫ ਤੁਸੀਂ ਜਿਹੜਾ ਗ੍ਰੀਨ ਲੇਬਲ ਵਰਤ ਸਕਦੇ ਹੋ, ਜਾਂ ਤਾਂ ਸਪਾਈਨਟੋਰਮ ਡੈਲੀਗੇਟ ਵਰਤ ਸਕਦੇ ਹੈਗੇ ਹੋ, ਜਾਂ ਤੁਸੀਂ ਉਹੀ ਕਰੰਤਰਾ ਨੀਲੀ ਪੋਲ ਕੋਰਾਜਨ ਵਰਤ ਸਕਦੇ ਹੈਗੇ ਹੋ। ਕਿਉਂਕਿ ਇਸ ਵਾਰ ਕਣਕਾਂ ਜਿਹੜੀਆਂ ਹੈਗੀਆਂ ਮਾਰਚ ਦੇ ਵਿੱਚ ਹੀਟ ਵੇਵ ਤੋਂ ਬਚ ਗਈਆਂ। ਟੁੱਟਵੇਂ ਰੂਪਾਂ ਦੇ ਵਿੱਚ ਜਿਹੜੇ ਡਿਸ ਡਿਸਟਰਬੈਂਸ ਆਉਂਦੇ ਰਹੇ ਹੈਗੇ ਆ, ਕਈ ਜਗ੍ਹਾ ਤੇ ਵਰਖਾ ਹੋ ਗਈ, ਗੜੇ ਹੋ ਗਏ, ਕਈ ਜਗ੍ਹਾ ਤੇ ਬੱਦਲਵਾਈ ਦੇ ਨਾਲ ਮੌਸਮ ਡਾਊਨ ਹੋ ਗਿਆ, ਤਾਂ ਕਣਕਾਂ ਦੇ ਝਾੜ ਚੰਗੇ ਆਉਣ ਦੀ ਆਸ਼ਾ ਹੈਗੀ ਆ। ਜੇਕਰ ਤੁਹਾਡੇ ਏਰੀਏ 'ਚ ਵਾਢੀ ਹੋ ਚੁੱਕੀ ਹੈ ਤਾਂ ਕਣਕਾਂ ਦੇ ਝਾੜ ਦੀ ਜਾਣਕਾਰੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸ਼ੁਰੂਆਤ ਦੇ ਵਿੱਚ ਜ਼ਰੂਰ ਗਰਮੀ ਪਈ ਸੀਗੀ। ਜਿਹੜੀਆਂ ਕਣਕਾਂ ਪੰਦਰਾਂ ਵੀਹ ਅਕਤੂਬਰ, ਪੱਚੀ ਅਕਤੂਬਰ ਦੇ ਲਾਗੇ ਬੀਜੀਆਂ ਗਈਆਂ, ਤੀਹ ਅਕਤੂਬਰ ਤੱਕ ਜਿਹੜੇ ਪਹਿਲੇ ਹਫ਼ਤੇ ਦੇ ਵਿੱਚ ਮੇਨ ਬਿਜਾਈ ਹੋਈ ਹੈ, ਬਾਹਲੀ ਅਗੇਤੀ ਬਿਜਾਈ ਹੋਈ ਹੈ, ਉਹਦੇ ਤੇ ਉੱਤੇ ਕਈ ਪੁਰਾਣੀਆਂ ਕਿਸਮਾਂ ਦੇ ਉੱਤੇ ਜ਼ਰੂਰ ਅਸਰ ਹੋਇਆ ਹੋਵੇਗਾ, ਉਹਨਾਂ ਦੇ ਵਿੱਚ ਝਾੜ ਨੋਰਮਲ ਆਵੇਗਾ। ਪਰ ਜਿਸ ਤਰ੍ਹਾਂ ਐਮ ਪੀ ਦੇ ਵਿੱਚ ਵਾਢੀ ਹੋਈ ਹੈ, ਜਿਸ ਤਰ੍ਹਾਂ ਯੂ ਪੀ ਦੇ ਵਿੱਚ ਪਿਛਲੇ ਡੇਢ ਹਫ਼ਤੇ ਤੋਂ ਵੱਧ ਵਾਢੀ ਚੱਲ ਰਹੀ ਹੈਗੀ ਆ, ਤਾਂ ਝਾੜ ਚੰਗੇ ਆ ਰਹੇ ਹੈਗੇ ਆ। ਤਾਂ ਪੰਜਾਬ ਅਤੇ ਹਰਿਆਣਾ ਦੀ ਕਣਕ ਤੋਂ ਵੀ ਉਮੀਦ ਬਹੁਤ ਚੰਗੀ ਹੈਗੀ ਆ। ਜੇਕਰ ਤੁਹਾਡੇ ਕਣਕ ਖੇਤਾਂ ਦੇ ਵਿੱਚ ਲੱਗੀ ਹੋਈ ਹੈ ਜਾਂ ਵੱਢ ਲਈ ਹੈ, ਤੁਸੀਂ ਲੇਟ ਵੀਡੀਓ ਦੇਖ ਰਹੇ ਹੋ, ਤਾਂ ਕਮੈਂਟਾਂ ਦੇ ਵਿੱਚ ਝਾੜ ਦੀ ਜਾਣਕਾਰੀ ਜ਼ਰੂਰ ਦਿਓ। ਪਰ ਅੱਜ ਦੇ ਸਮੇਂ ਕਣਕ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਇਨਸੈਕਟੀਸਾਈਡ ਜਾਂ ਹੋਰ ਤਰ੍ਹਾਂ ਦੀ ਪੈਸਟੀਸਾਈਡ ਤੁਹਾਨੂੰ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆਉਣ ਵਾਲੀਆਂ ਫਸਲਾਂ ਦੀ ਮੁਕੰਮਲ ਤਿਆਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਫਸਲਾਂ ਦੀ ਮੁਕੰਮਲ ਤਿਆਰੀ ਤੋਂ ਪਹਿਲਾਂ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਬੀਜ ਹੋਣਾ ਜ਼ਰੂਰੀ ਹੈ। ਮੂੰਗੀ ਲਾਉਣੀ ਹੈ, ਬਾਸਮਤੀ ਲਾਉਣਾ, ਜੰਤਰ ਲਾਉਣਾ, ਖੇਤ ਨੂੰ ਖਾਲੀ ਰੱਖਣਾ ਜਾਂ ਹਰੇ ਚਾਰੇ ਲਈ ਵਰਤਣਾ ਹੈਗਾ, ਕਿਸ ਤਰੀਕੇ ਦੇ ਨਾਲ ਵੀ ਉਹ ਤੁਸੀਂ ਬੀਜ ਦਾ ਪ੍ਰਬੰਧਨ ਕਰ ਲਵੋ, ਕਿਉਂਕਿ ਲਾਸਟ ਟਾਈਮ ਜਿਹੜੀਆਂ ਪਛੇਤੀਆਂ ਬਰਸਾਤਾਂ ਹੋਈਆਂ, ਜਿਹਦੇ ਕਰਕੇ ਸਾਊਥ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਕੰਪਨੀਆਂ ਬੀਜ ਤਿਆਰ ਕਰਦੀਆਂ ਹੈਗੀਆਂ, ਤਾਂ ਉਹਨਾਂ ਦੇ ਲੋਟ ਦੇ ਵਿੱਚ ਜਰਮੀਨੇਸ਼ਨ ਪ੍ਰੋਬਲਮ ਆਈ ਹੈਗੀ ਹੈ, ਜਿਹਦੇ ਕਰਕੇ ਨਾਰਥ ਇੰਡੀਆ ਵਿੱਚ ਕਾਫੀ ਬੀਜਾਂ ਦੀ ਸਪਲਾਈ ਹੈ ਜਿਹੜੀ ਉਹ ਲਿਮਟਿਡ ਹੈਗੀ ਆ। ਤਾਂ ਕਰਕੇ ਤੁਹਾਨੂੰ ਕੋਈ ਬੀਜ ਦੇ ਬਾਹਲੇ ਮਹਿੰਗੇ ਰੇਟ 'ਤੇ ਨਾ ਲੈਣਾ ਪਵੇ, ਤੁਸੀਂ ਵੀ ਇਹਨੂੰ ਬਹੁਤ ਸਮੇਂ ਸਿਰ ਜਿਹੜਾ ਹੈਗਾ ਇਕੱਠਾ ਕਰ ਲਵੋ ਅਤੇ ਆਪਣੇ ਖੇਤ ਵਿੱਚ ਵਿਉਂਤਬੰਦੀ ਕਰ ਸਕੋ। ਆਉਣ ਵਾਲੇ ਸਮੇਂ 'ਚ ਮਿਲਦੇ ਆ ਹੋਰ ਵੀਡੀਓ ਤੇ। ਬਹੁਤ ਧੰਨਵਾਦ, thank you.